ਦੁਨੀਆ ਭਰ ਦੇ ਪੰਜਾਬੀਆਂ ਦੇ ਦਿਲਾਂ ਨੂੰ ਝੰਜੋੜ ਕੇ ਰੱਖ ਦਿੱਤਾ ਜਿਹੜੀ ਦਰਿੰਦਗੀ ਕੀਤੀ ਗਈ ਹਰਮਿੰਦਰ ਸਿੰਘ ਰਿੰਪੀ ਵੱਲੋਂ ਤੇਰਾਂ ਸਾਲ ਦੀ ਛੋਟੀ ਜਿਹੀ ਨੰਨ੍ਹੀ ਮੁੰਨੀ ਬੱਚੀ ਦੇ ਨਾਲ। ਪੰਜਾਬ ਦੇ ਲੋਕਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਹਰਮਿੰਦਰ ਸਿੰਘ ਰਿੰਪੀ ਨੂੰ ਮੌਤ ਦੀ ਸਜ਼ਾ ਦਿੱਤੀ ਜਾਵੇ। ਹਲਕਾ Jalandhar ਦੇ ਲੋਕ ਕਹਿ ਰਹੇ ਨੇ ਕਿ ਚੁਰਾਹੇ ਦੇ ਵਿੱਚ ਉਸ ਨੂੰ ਪੁੱਠਾ ਟੰਗਿਆ ਜਾਵੇ, ਉਸ ਨੂੰ ਮਾਰਿਆ ਜਾਵੇ, ਉਸ ਨੂੰ ਮੌਤ ਦੇ ਘਾਟ ਉਤਾਰਿਆ ਜਾਵੇ ਤਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਅਜਿਹੀਆਂ ਘਟਨਾਵਾਂ ਨੂੰ ਠੱਲ੍ਹ ਪੈ ਸਕੇ। ਦੁਨੀਆ ਭਰ ਦੇ ਪੰਜਾਬੀ ਕੌਮ ਪੰਥ ਦੇ ਲੋਕ, ਸਿੱਖ ਅਤੇ ਸਿੱਖ ਜਥੇਬੰਦੀਆਂ, ਨਿਹੰਗ ਸਿੰਘ ਅਤੇ ਨਿਹੰਗ ਸਿੰਘ ਜਥੇਬੰਦੀਆਂ ਪੀੜਤਾ ਦੇ ਪਰਿਵਾਰ ਦੇ ਹੱਕ ਵਿੱਚ ਖੜ੍ਹ ਗਈਆਂ ਨੇ। ਮਾਤਾ ਦਾ ਰੋ ਰੋ ਕੇ ਬੁਰਾ ਹਾਲ ਹੈ। ਹਾਲਾਂਕਿ ਪੰਜਾਬ ਸਰਕਾਰ ਵੱਲੋਂ ਸਰਕਾਰੀ ਨੌਕਰੀ ਦੇਣ ਦਾ ਅਤੇ ਉਸ ਦੇ ਭਰਾ ਦੀ ਜਿਹੜੀ ਟਰਾਂਸਫਰ ਹੈ ਉਹ Jalandhar ਦੇ ਵਿੱਚ ਕਰਵਾਈ ਜਾਵੇਗੀ, ਲੇਕਿਨ ਉਹ ਇਹਨਾਂ ਚੀਜ਼ਾਂ ਤੋਂ ਉੱਪਰ ਨੇ। ਉਹ ਕਹਿੰਦੇ ਨੇ ਕਿ ਉਸ ਦਰਿੰਦੇ ਨੂੰ ਜਿਸ ਨੇ ਇਹ ਹੈਵਾਨੀਅਤ ਕੀਤੀ ਹੈ, ਉਸ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਮੌਕੇ ਤੇ ਪੰਜਾਬ ਸਰਕਾਰ ਵੱਲੋਂ ਏਐਸਆਈ ਮੰਗਤ ਰਾਮ ਨੂੰ ਸਸਪੈਂਡ ਕੀਤਾ ਗਿਆ, ਜਿਸ ਨੇ ਛਾਣਬੀਨ ਕਰਨ ਲੱਗਿਆ ਕੁਤਾਹੀ ਕੀਤੀ। ਖਬਰਾਂ ਇੱਥੋਂ ਤੱਕ ਵੀ ਆ ਰਹੀਆਂ ਨੇ ਕਿ ਪੀੜਤਾ ਦੀ ਮਾਤਾ ਉੱਤੇ ਦਬਾਅ ਪਾਇਆ ਜਾ ਰਿਹਾ ਹੈ, ਲੇਕਿਨ ਮਾਤਾ ਕਹਿੰਦੀ ਹੈ ਮੈਨੂੰ ਨੌਕਰੀ ਨਹੀਂ ਚਾਹੀਦੀ, ਮਾਤਾ ਕਹਿੰਦੀ ਹੈ ਮੈਨੂੰ ਮੇਰੀ ਧੀ ਚਾਹੀਦੀ ਹੈ। ਧੀ ਨਹੀਂ ਦੇ ਸਕਦੀ ਸਰਕਾਰ ਤੇ ਉਸ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ। ਪੰਜਾਬ ਦੇ ਮੁੱਖ ਮੰਤਰੀ Bhagwant mann ਇਸ ਮਾਮਲੇ ਦੇ ਵਿੱਚ ਖੁਦ ਇਨਵੋਲਵ ਹੋ ਗਏ ਨੇ। ਹਾਲਾਂਕਿ ਸਿਆਸੀ ਲੋਕਾਂ ਨੇ ਆਪਣੀਆਂ ਰੋਟੀਆਂ ਸੇਕੀਆਂ, ਲੇਕਿਨ ਬਿਊਰੋਕ੍ਰੇਸੀ ਦੇ ਵੱਡੇ ਅਫਸਰਾਂ ਨੇ ਸਾਥ ਦਿੱਤਾ ਉਸ ਪੀੜਤਾ ਦੀ ਮਾਤਾ ਦਾ, ਉਸ ਪੀੜਤਾ ਦੇ ਪਰਿਵਾਰ ਦਾ। ਉਸ ਮੁਹੱਲੇ ਵਾਲੇ, ਉਸ ਇਨਕਲੇਵ ਵਾਲਿਆਂ ਨੇ ਵੀ ਕਿਹਾ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਾਹਮਣੇ ਅੱਗੇ ਗੁਹਾਰ ਲਗਾਈ ਕਿ ਉਸ ਲੜਕੀ ਦੇ ਕਾਤਲ ਨੂੰ, ਉਸ ਦਰਿੰਦੇ ਨੂੰ ਜਿਸ ਵੱਲੋਂ ਏਡੀ ਵੱਡੀ ਸ਼ਰਮਨਾਕ ਹੈਵਾਨੀਅਤ ਕੀਤੀ ਗਈ ਹੈ, ਸ਼ਰਮਨਾਕ ਕਾਰਿਆ ਕਾਰਾ ਕੀਤਾ ਗਿਆ ਹੈ, ਜਿਸ ਨਾਲ ਇਨਸਾਨੀਅਤ ਸ਼ਰਮਸਾਰ ਹੈ। ਕਹਿੰਦੇ ਨੇ ਉਹ ਸਿੱਖੀ ਸਰੂਪ ਵਿੱਚ ਸੀ, ਉਹ ਅੰਮ੍ਰਿਤਧਾਰੀ ਸੀ। ਅਸੀਂ ਕਿਸੇ ਦੇ ਧਰਮ ਉੱਤੇ ਟੀਕਾ ਟਿੱਪਣੀ ਨਹੀਂ ਕਰਦੇ। ਧਰਮ ਕੋਈ ਵੀ ਨਹੀਂ ਮਾੜਾ, ਧਰਮ ਨੂੰ ਚਲਾਉਣ ਵਾਲੇ ਵੀ ਨਹੀਂ ਮਾੜੇ, ਲੇਕਿਨ ਧਰਮ ਦੇ ਵਿੱਚ ਲੋਕ ਚੰਗੇ ਵੀ ਹੁੰਦੇ ਨੇ, ਗੰਦੇ ਵੀ ਹੁੰਦੇ ਨੇ ਤੇ ਵਧੀਆ ਮਨੁੱਖ ਵੀ ਹੁੰਦੇ ਨੇ, ਲੋਕ ਉਹਨਾਂ ਦੀ ਪ੍ਰਸ਼ੰਸਾ ਕਰਦੇ ਨੇ। ਹਰਮਿੰਦਰ ਸਿੰਘ ਰਿੰਪੀ ਦੇ ਮਨ ਦੇ ਵਿੱਚ ਕੀ ਆਇਆ? ਪਹਿਲਾਂ ਜਿਹੜਾ ਹੈ ਜਿਨਸੀ ਸ਼ੋਸ਼ਣ ਕਰਨ ਦੀ ਕੋਸ਼ਿਸ਼ ਕੀਤੀ ਗਈ, ਉਸ ਤੋਂ ਬਾਅਦ ਉਸ ਦਾ ਕਤਲ ਕਰ ਦਿੱਤਾ ਗਿਆ। Jalandhar ਦੇ ਵਿੱਚ ਹਾਹਾਕਾਰ ਮੱਚੀ ਹੋਈ ਹੈ।
ਜਿਸ ਸਕੂਲ ਦੇ ਵਿੱਚ ਉਹ ਬੱਚੀ ਪੜ੍ਹਦੀ ਸੀ, ਉਸ ਸਕੂਲ ਪ੍ਰਸ਼ਾਸਨ ਵੱਲੋਂ, ਵਿਦਿਆਰਥੀਆਂ ਵੱਲੋਂ ਵੀ ਕਿਹਾ ਜਾ ਰਿਹਾ ਹੈ ਕਿ ਹਰਮਿੰਦਰ ਸਿੰਘ ਰਿੰਪੀ ਨੂੰ ਮੌਤ ਦੀ ਸਜ਼ਾ ਮਿਲੇ। ਲੇਕਿਨ ਇੱਧਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਖੁੱਲ੍ਹ ਕੇ ਤੇਰਾਂ ਸਾਲ ਦੀ ਬੱਚੀ ਦੇ ਹੱਕ ਵਿੱਚ ਆ ਗਏ ਨੇ, ਜਿਸ ਨਾਲ ਜਬਰ ਜਨਾਹ ਦੀ ਕੋਸ਼ਿਸ਼ ਕੀਤੀ ਗਈ, ਬਾਅਦ ਵਿੱਚ ਉਸ ਨੂੰ ਮਾਰ ਦਿੱਤਾ ਗਿਆ ਗਲਾ ਘੁੱਟ ਕੇ। ਹਾਲੇ ਰਿਪੋਰਟਾਂ ਡਾਕਟਰਾਂ ਦੀਆਂ ਨਹੀਂ ਆਈਆਂ, ਜਬਰ ਜਨਾਹ ਹੋਇਆ ਹੈ ਜਾਂ ਨਹੀਂ ਹੋਇਆ, ਲੇਕਿਨ ਮੌਤ ਦੇ ਘਾਟ ਮਾਰਿਆ ਗਿਆ, ਕੋਹ ਕੋਹ ਕੇ ਮਾਰਿਆ ਗਿਆ, ਇਹ ਰਿਪੋਰਟਾਂ ਆ ਗਈਆਂ ਨੇ। ਸੂਤਰਾਂ ਦੇ ਹਵਾਲੇ ਤੋਂ ਖਬਰ ਆ ਗਈ ਹੈ ਕਿ Jalandhar ਚ ਤੇਰਾਂ ਸਾਲਾਂ ਬੱਚੀ ਦੇ ਨਾਲ ਜਬਰ ਜਨਾਹ ਅਤੇ ਹੱਤਿਆ ਦੇ ਮੁਲਜ਼ਮ ਨੂੰ ਅਦਾਲਤ ਤੋਂ ਜਲਦੀ ਤੋਂ ਜਲਦੀ ਸਜ਼ਾ ਦਵਾਈ ਜਾਵੇਗੀ। ਇਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਇੱਕ ਵੱਡੀ ਗੱਲ ਕਹੀ ਹੈ। ਉਹਨਾਂ ਨੇ ਕਿਹਾ ਕਿ ਦੱਸਿਆ ਕਿ ਪੁਲਿਸ ਨੂੰ ਹੁਕਮ ਦਿੱਤੇ ਗਏ ਹਨ ਕਿ ਮੁਲਾਜ਼ਮ ਖਿਲਾਫ ਸਖਤ ਐਫ ਆਈ ਆਰ ਦਰਜ ਕੀਤੀ ਜਾ ਮੁਲਜ਼ਮ ਖਿਲਾਫ ਸਖਤ ਐਫ ਆਈ ਆਰ ਦਰਜ ਕੀਤੀ ਜਾਵੇ। ਉਹਨਾਂ ਨੇ ਕਿਹਾ ਕਿ ਮੁਲਜ਼ਮਾਂ ਨੂੰ ਸਜ਼ਾ ਦੇਣਾ ਅਦਾਲਤ ਦਾ ਕੰਮ ਹੈ, ਪਰ ਸਰਕਾਰ ਦਾ ਪੂਰਾ ਯਤਨ ਰਹੇਗਾ ਕਿ ਇਸ ਮਾਮਲੇ ਨੂੰ ਫਾਸਟ ਟਰੈਕ ਕੋਰਟ ਵਿੱਚ ਲਾ ਕੇ ਜਲਦੀ ਤੋਂ ਜਲਦੀ ਫਾਂਸੀ ਦੀ ਸਜ਼ਾ ਉਸ ਦਰਿੰਦੇ ਨੂੰ, ਉਸ ਵਹਿਸ਼ੀ ਨੂੰ, ਉਸ ਕਾਤਲ ਨੂੰ ਦਵਾਈ ਜਾਵੇ। ਵੱਖ-ਵੱਖ ਸਿੱਖ ਜਥੇਬੰਦੀਆਂ, ਵੱਖ-ਵੱਖ ਪਾਰਟੀਆਂ ਦੇ ਆਗੂ ਲਗਾਤਾਰ ਮਾਤਾ ਦੇ ਨਾਲ ਮੁਲਾਕਾਤ ਕਰ ਰਹੇ ਨੇ। ਮਾਤਾ ਸਦਮੇ ਦੇ ਵਿੱਚੋਂ ਬਾਹਰ ਨਹੀਂ ਆ ਰਹੀ। ਪਰਿਵਾਰਕ ਮੈਂਬਰਾਂ ਦਾ, ਉਸ ਮੁਹੱਲ ਉਸ ਨਗਰ ਦੇ ਲੋਕਾਂ ਦਾ ਰੋ ਰੋ ਕੇ ਬੁਰਾ ਹਾਲ ਹੈ ਕਿ ਇਸ ਨੂੰ ਸਜ਼ਾ ਦਿੱਤੀ ਜਾਵੇ। ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਉਹਨਾਂ ਕਿਹਾ ਕਿ ਜਿੰਨ ਪਰਿਵਾਰ ਦੇ ਸਦਮੇ ਦੇ ਵਿੱਚੋਂ ਬਾਹਰ ਆਉਣ ਤੋਂ ਪਹਿਲਾਂ ਪਹਿਲਾਂ ਫਾਸਟ ਟਰੈਕ ਰਾਹੀਂ ਕਾਰਵਾਈ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਵੱਲੋਂ ਕੀਤੀ ਜਾਵੇਗੀ। ਉਸ ਦਰਿੰਦੇ ਦੇ ਵਿਰੁੱਧ, ਉਸ ਹੈਵਾਨ ਦੇ ਵਿਰੁੱਧ ਅਸੀਂ ਉਸ ਦਾ ਬਿਲਕੁਲ ਪੱਖ ਨਹੀਂ ਕਰਾਂਗੇ। ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਇੱਕ ਹੋਰ ਬੜੀ ਵੱਡੀ ਗੱਲ ਕੀਤੀ ਕਿ ਉਸ ਬੱਚੀ ਦੇ ਨਾਲ ਜਬਰ ਜਨਾਹ ਹੋਇਆ ਜਾਂ ਨਹੀਂ ਹੋਇਆ, ਕਤਲ ਉਸ ਦਾ ਜ਼ਰੂਰ ਕੀਤਾ ਗਿਆ, ਲੇਕਿਨ ਉਸ ਤੇ ਕੋਈ ਵੀ ਪਾਰਟੀ, ਕਿਸੇ ਵੀ ਪਾਰਟੀ ਦਾ ਆਗੂ ਸਿਆਸਤ ਨਾ ਕਰੇ। ਉਹ ਸਾਡੀ ਵੀ ਧੀ ਹੈ, ਉਹ ਸਾਰੇ ਪੰਜਾਬ ਦੀ ਧੀ ਹੈ। ਯਾਨੀ ਕਿ ਪੰਜਾਬ ਦੀਆਂ ਧੀਆਂ ਭੈਣਾਂ ਸੁਰੱਖਿਅਤ ਨਹੀਂ, ਇਸ ਲਈ ਕਾਨੂੰਨ ਵੀ ਬਣਨਗੇ ਤੇ ਵੱਡੀ ਕਾਰਵਾਈ ਉਸ ਤੇ ਹੋਵੇਗੀ। ਇਹ ਮੈਂ ਵਿਸ਼ਵਾਸ ਦਿਵਾਉਣਾ ਉਸ ਬੱਚੀ ਦੀ ਮਾਤਾ ਨੂੰ, ਭਰਾ ਨੂੰ, ਉਸ ਦੇ ਪਿਤਾ ਨੂੰ। ਉਹਨਾਂ ਕਿਹਾ ਕਿ ਮੈਂ ਬੱਚੀ ਤਾਂ ਵਾਪਸ ਨਹੀਂ ਦੇ ਸਕਦਾ, ਲੇਕਿਨ ਅਸੀਂ ਵਿਸ਼ਵਾਸ ਦਿਵਾਉਂਦੇ ਕਿ ਫਾਸਟ ਟਰੈਕ ਦੇ ਦੌਰਾਨ ਜਲਦੀ ਤੋਂ ਜਲਦੀ ਸਖਤ ਮਿਲਾ ਸਖਤ ਸਜ਼ਾ ਮਿਲੇਗੀ ਉਸ ਕਾਤਲ ਨੂੰ, ਉਸ ਦਰਿੰਦੇ ਨੂੰ, ਉਸ ਵਹਿਸ਼ੀ ਨੂੰ। ਪੰਜਾਬ ਭਰ ਦੇ ਲੋਕ ਇੰਤਜ਼ਾਰ ਕਰ ਰਹੇ ਨੇ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਅੱਜ ਜੋ ਵਾਅਦਾ ਕੀਤਾ ਉਸ ਬੱਚੀ ਦੇ ਪਰਿਵਾਰ ਦੇ ਨਾਲ, ਉਸ ਉੱਤੇ ਪੰਜਾਬ ਸਰਕਾਰ ਜਾਂ ਪੰਜਾਬ ਪੁਲਿਸ ਕਿੰਨੀ ਕੁ ਜਲਦੀ ਜਿਹੜਾ ਹੈ ਜਿਹੜਾ ਹੈ ਕਾਨੂੰਨੀ ਕਾਰਵਾਈ ਕਰਦੀ ਹੈ, ਸਖਤ ਕਦਮ ਚੁੱਕਦੀ ਹੈ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਪੰਜਾਬ ਪੁਲਿਸ ਨੂੰ ਆਦੇਸ਼ ਦੇ ਦਿੱਤੇ ਨੇ ਕਿ ਫਾਸਟ ਟਰੈਕ ਤੇ ਇਹ ਮਾਮਲਾ ਲਿਆਂਦਾ ਜਾਵੇ ਤਾਂ ਕਿ ਜਲਦੀ ਤੋਂ ਜਲਦੀ ਉਸ ਦਰਿੰਦੇ ਨੂੰ ਮੌਤ ਦੀ, ਯਾਨੀ ਕਿ ਫਾਂਸੀ ਦੀ ਸਜ਼ਾ ਹੋਵੇ। ਧੰਨਵਾਦ।